ਮੁਸਲਿਮ ਜਮਾਤ ਅਹਿਮਦੀਆਂ ਯੂਥ ਵਿੰਗ ਅਤੇ ਮਹਿਲਾ ਵਿੰਗ ਵੱਲੋਂ Ahmadiyya ਮੈਦਾਨ ਵਿਖੇ ਅੱਜ ਮੈਡੀਕਲ ਕੈਂਪ ਦਾ ਆਯੋਜਨ ਕੀਤਾ ਗਿਆ। ਇਸ ਕੈਂਪ ਦਾ ਆਯੋਜਨ ਕੁਰਾਨ ਪਾਕ ਦੀ ਤਿਲਾਵਤ ਨਾਲ ਕੀਤਾ ਗਿਆ। ਇਸ ਤੋਂ ਬਾਅਦ youth ਵਿੰਗ ਦੇ ਪ੍ਰਧਾਨ ਸ਼ਮੀਮ ਗੌਰੀ ਨੇ ਆਏ ਹੋਏ ਡਾਕਟਰ ਸਾਹਿਬਾਨ ਅਤੇ ਪਤਵੰਤਿਆਂ ਦਾ ਧੰਨਵਾਦ ਕੀਤਾ। ਇਸ ਕੈਂਪ ਵਿੱਚ ਮਾਹਿਰ ਡਾਕਟਰਾਂ ਨੇ ਮਰੀਜ਼ਾਂ ਦਾ ਚੈੱਕਅਪ ਕੀਤਾ ਅਤੇ ਮੁਫਤ ਦਵਾਈਆਂ ਵੀ ਦਿੱਤੀਆਂ ਗਈਆਂ। ਮਹਿਲਾ ਵਿੰਗ ਦੀ ਪ੍ਰਧਾਨ ਡਾਕਟਰ ਮਨਸੂਰਾ ਨੇ ਕਿਹਾ ਕਿ ਮੁਸਲਿਮ ਜਮਾਤ Ahmadiyya ਇਸ ਤਰ੍ਹਾਂ ਦੇ ਸਮਾਜ ਸੇਵੀ ਕੰਮ ਸਾਰਾ ਸਾਲ ਕਰਦੀ ਰਹਿੰਦੀ ਹੈ। ਇਸ ਅਵਸਰ ਤੇ humanity ਫਰਸਟ ਦੀ ਟੀਮ ਨੇ ਵੀ ਆਪਣਾ ਵੱਡਾ ਯੋਗਦਾਨ ਦਿੱਤਾ।
ਨਮਸਕਾਰ, ਮੈਂ ਡਾਕਟਰ KD Singh, KD eye hospital Gurdaspur ਤੋਂ ਆਇਆ ਕਾਦੀਆਂ। ਅੱਜ ਕਾਦੀਆਂ ਮੁਸਲਿਮ youth ਕਲੱਬ ਵੱਲੋਂ ਔਰ ਉਹਨਾਂ ਦੀ ਲੇਡੀਜ਼ ਵਿੰਗ ਵੱਲੋਂ ਇੱਥੇ ਮੈਡੀਕਲ ਕੈਂਪ ਲੱਗਾ। ਉਹਦੇ ਵਿੱਚ ਅੱਖਾਂ ਦਾ ਵੀ ਇੱਕ ਪਾਰਟ ਹੈ। ਸਾਡੀ ਟੀਮ ਪੂਰੀ ਆਈ ਹੈ ਆਪਣੇ ਆਈ ਦੇ ਸਾਰੇ ਗੱਲਬਾਤ ਕਰਨ ਬਾਰੇ ਔਰ ਪੇਸ਼ੈਂਟ ਦੇ ਚੈੱਕ ਕਰਨ ਬਾਰੇ। ਔਰ ਇਹਦੇ ਵਿੱਚ ਅਸੀਂ ਜੋ ਜੋ ਪੇਸ਼ੈਂਟਸ ਨਿਕਲਣਗੇ, ਉਹਨਾਂ ਨੂੰ ਉਹਨਾਂ ਦਾ ਆਪਰੇਸ਼ਨ ਜਾਂ ਜੋ ਵੀ ਟ੍ਰੀਟਮੈਂਟ ਹੋਏਗਾ, ਆਪਾਂ ਉਹਦੇ ਨਿਯਮਾਂ ਦੇ ਮੁਤਾਬਕ ਕਰਾਂਗੇ। ਬਾਕੀ ਬਹੁਤ ਅੱਛਾ ਅਰੇਂਜਮੈਂਟ ਹੈ। ਬੜੇ ਡਿਸਪਲਿਨਡ ਜਿਹੇ ਤਰੀਕੇ ਦੇ ਨਾਲ ਕੈਂਪ ਆਰਗੇਨਾਈਜ਼ ਕੀਤਾ ਗਿਆ ਹੈ। ਮੈਂ ਪੂਰੇ ਕਾਦੀਆਨੀ ਜੋ ਸਮਾਜ ਹੈ, ਉਹਨਾਂ ਨੂੰ ਮੇਰਾ ਬੜਾ ਸ਼ੁਰੂ ਤੋਂ ਹੀ ਬਹੁਤ ਪਿਆਰ ਰਿਹਾ ਉਹਨਾਂ ਦੇ ਨਾਲ। ਮੈਂ ਮੀਆਂ ਜੀ ਦੇ ਨਾਲ ਰਿਹਾ। ਮੈਂ ਮੀਆਂ ਜੀ ਦੇ ਅੱਖਾਂ ਦੇ ਆਪਰੇਸ਼ਨ ਵੀ ਕੀਤੇ ਸੀ। ਬਹੁਤ ਪਿਆਰ ਕਰਦੇ ਸੀ ਮੈਨੂੰ ਔਰ ਮੇਰੇ ਫਾਦਰ ਨੂੰ ਵੀ ਬਹੁਤ ਇੱਜ਼ਤ ਮਾਣ ਦਿੰਦੇ ਸੀ ਉਹ। ਮੈਂ ਅੱਜ ਦੇ ਦਿਨ ਉਹਨਾਂ ਨੂੰ ਯਾਦ ਕਰਕੇ ਔਰ ਮੈਂ ਪ੍ਰਭੂ ਅੱਗੇ ਪ੍ਰਾਰਥਨਾ ਕਰਾਂਗਾ ਵੀ ਉਹਨਾਂ ਦੀ ਆਤਮਾ ਨੂੰ ਆਪਣੇ ਚਰਨਾਂ 'ਚ ਰੱਖਣ। ਔਰ ਇੱਥੇ ਵੀ ਸਾਰੇ ਹੀ ਜੋ youth ਵਿੰਗ ਦੇ ਵਲੰਟੀਅਰਸ ਨੇ ਔਰ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ।
हाँ जी, सबको मेरा नमस्कार। मैं डॉक्टर अजेश्वर महंत, चाइल्ड स्पेशलिस्ट, गुरदासपुर मेडिसिटी हॉस्पिटल, बटाला रोड, गुरदासपुर से। आज 10 तारीख को हम यहाँ पे Ahmadiyya ग्राउंड में ये जो Ahmadiyya Muslim Youth and Women Wing Qadian के साथ एसोसिएशन के साथ हम यहाँ पे एक मेडिकल कैंप ऑर्गेनाइज़ किया है, जिसमें मैं चाइल्ड स्पेशलिस्ट डॉक्टर अजेश्वर, हमारे सर्जिकल स्पेशलिस्ट डॉक्टर मजीद बब्बर, हमारे फिजियोथेरेपिस्ट डॉक्टर पूजा तलवार इस कैंप में हम शामिल हुए हैं। और इस कैंप में हम अपने अपनी स्पेशलिटीज़ के पेशेंट भी देखेंगे, साथ में हम फ्री मेडिसिन्स का भी हमने अरेंजमेंट किया है और जो जो डिजीज़ के साथ पेशेंट आएंगे उसको हम साथ में फ्री मेडिसिन्स भी यहाँ से देंगे।
जैसे कि मौसम बदल रहा है तो बच्चों के पेरेंट्स को आप क्या सलाह देंगे?
देखो, आजकल चेंज ऑफ सीज़न में ज़्यादातर जो प्रॉब्लम्स आ रही हैं वो एलर्जी की आ रही हैं, कफ कोल्ड की आ रही हैं, वायरल इन्फेक्शंस की आती हैं। उसमें ये होता है कि जैसे पेरेंट्स को हम यही कहना चाहते हैं कि आप सेल्फ मेडिकेशन अवॉइड करें। ज़्यादा से ज़्यादा अगर बच्चे को हल्का बुखार है या बच्चा अनकंफर्टेबल हो रहा है तो उसको सिवाय पैरासीटामोल के अननेसेसरली एंटीबायोटिक या ओवर the counter दवा ना दें। और अगर बच्चे को कोई दिक्कत आ रही है तो केवल डॉक्टरी सलाह के साथ ही एंटीबायोटिक या कोई और अगर ज़रूरत है तो देनी चाहिए, क्योंकि ये मेडिसिन के भी अपने साइड इफ़ेक्ट होते हैं। और साथ में यह है कि उनकी डाइट का ख़ास ख्याल रखना चाहिए कि उनको जो अच्छी घर की डाइट देनी चाहिए। जो बाहर का जंक फूड आजकल चला है या बच्चे चिप्स पैकेट बहुत खाते हैं, उससे भी उनकी इम्यूनिटी काफ़ी डाउन होती है। तो पेरेंट्स से यही गुजारिश है कि प्रॉपर तरीके से बच्चों का चेकअप कराएं और प्रॉपर सलाह के साथ उनको मेडिसिन दें।
ਮੇਰਾ ਨਾਮ ਡਾਕਟਰ ਪ੍ਰਿਤਪਾਲ ਸਿੰਘ ਫਰਮ GS memorial Ayurveda ਤੇ ਪੰਚਕਰਮਾ ਹਸਪੀਟਲ ਗੁਰਦਾਸਪੁਰ ਤੋਂ। ਸੋ ਅੱਜ ਦਾ ਜੋ ਇਹ ਕੈਂਪ ਹੈ, Ahmadiyya ਯੂਥ ਵਿੰਗ ਔਰ ਮਹਿਲਾ ਜਿਹੜੀ ਆਪਣੀ ਸੁਸਾਇਟੀ ਹੈ ਕਾਦੀਆਂ ਦੀ, ਉਹਨਾਂ ਵੱਲੋਂ ਲਗਾਇਆ ਜਾ ਰਿਹਾ। ਸੋ ਹੋਰ ਵੀ ਕਾਫੀ ਹਸਪੀਟਲਸ ਦਾ ਜੋ ਹੈ ਕੈਂਪਿੰਗ ਇੱਥੇ ਹੈਗੀ ਅੱਜ। ਸੋ ਬਹੁਤ ਵਧੀਆ ਉਪਰਾਲਾ ਇਹਨਾਂ ਦਾ। ਸਭ ਤੋਂ ਪਹਿਲਾਂ ਤਾਂ ਬਹੁਤ ਬਹੁਤ ਧੰਨਵਾਦ ਹੈ ਇਹਨਾਂ ਦਾ, ਜਿਨ੍ਹਾਂ ਨੇ ਸਾਨੂੰ ਇਹ ਮੌਕਾ ਦਿੱਤਾ ਹੈ ਅੱਜ ਦੇ ਇਸ ਕੈਂਪ ਦੇ ਵਿੱਚ ਭਾਗ ਲੈਣ ਦਾ। ਸੋ ਆਯੁਰਵੈਦਿਕ ਦਾ ਹੈ ਆਪਣਾ, ਸੋ ਆਯੁਰਵੈਦਿਕ ਨੂੰ ਆਪਾਂ, ਆਯੁਰਵੇਦ ਆਪਣੇ ਦੇਸ਼ ਦੀ ਪੈਥੀ ਹੈ, ਉਹਨੂੰ ਅੱਗੇ ਲੈ ਕੇ ਜਾਣਾ ਸਭ ਦੇ ਹੀ ਜਿਹੜਾ ਆ ਉਹ ਇੱਕ ਵਧੀਆ ਚੀਜ਼ ਹੈ, ਜੇ ਆਪਾਂ ਆਪਣੀ ਦੇਸ਼ ਦੀ ਪੈਥੀ ਨੂੰ ਅੱਗੇ ਲੈ ਕੇ ਜਾਂਦੇ ਹਾਂ ਤਾਂ। ਸੋ ਬਸ ਅੱਜ ਦੇ ਕੈਂਪ ਦਾ ਜੋ ਮੇਨ ਮੋਟਿਵ ਹੈ ਉਹ ਆਪਣਾ ਇਹੀ ਰਹੇਗਾ ਕਿ ਆਪਾਂ ਲੋਕਾਂ ਨੂੰ ਵੱਧ ਤੋਂ ਵੱਧ ਜਿਹੜਾ ਹੈ ਉਹ ਆਯੁਰਵੈਦਿਕ ਮੈਡੀਸਨ ਦੇ ਪ੍ਰਤੀ ਜਾਗਰੂਕ ਕਰਵਾਇਆ ਜਾਵੇ, ਪਲੱਸ ਜਿਹੜਾ ਹੈ ਉਹਨਾਂ ਦੇ ਜਿਹੜੇ ਆ ਰੋਗ ਹੈ ਉਹਨਾਂ ਨੂੰ ਪ੍ਰਕਿਰਤਿਕ ਢੰਗ ਦੇ ਨਾਲ ਜਿਹੜਾ ਹੈ ਠੀਕ ਕੀਤਾ ਜਾਵੇ, ਤਾਂ ਕਿ ਜੋ ਆਉਣ ਵਾਲੀਆਂ ਪੀੜ੍ਹੀਆਂ ਜਿਹੜੀਆਂ ਨੇ ਉਹਨਾਂ ਦੇ ਵਿੱਚ ਵੀ ਜਿਹੜੀ ਆਯੁਰਵੈਦਿਕ ਦੀ ਜਿਹੜੀ ਹੈ ਜਾਣ ਪਹਿਚਾਣ ਜੋ ਹੈ ਬਣੀ ਰਹੇ। ਜੋ ਦੇਖਣ ਨੂੰ ਮਿਲਦਾ ਹੈ ਕਿ ਜਬ ਬਹੁਤ ਘੱਟ ਲੋਕ ਜਿਹੜੇ ਆ ਉਹ ਆਯੁਰਵੈਦਿਕ ਨੂੰ ਪ੍ਰੈਫਰ ਕਰਦੇ ਆ। ਹਾਲਾਂਕਿ ਹਰ ਇੱਕ ਬਿਮਾਰੀ ਦਾ ਇਲਾਜ ਜਿਹੜਾ ਹੈ ਉਹ ਆਯੁਰਵੈਦਿਕ ਦੇ ਨਾਲ ਸੰਭਵ ਹੈ, ਬਟ ਇਹੀ ਹੈ ਵੀ ਨੌਲੇਜ ਦੀ ਕਮੀ ਕਰਕੇ ਜਦ ਤੱਕ ਅਸੀਂ ਖੁਦ ਲੋਕਾਂ ਨੂੰ ਨਹੀਂ ਦੱਸਾਂਗੇ ਕਿ ਆਯੁਰਵੇਦ ਦੇ ਵਿੱਚ ਕੀ ਕੀ ਆਪਾਂ ਚਿਕਿਤਸਾ ਕਰ ਸਕਦੇ ਹਾਂ, ਉਨੀ ਦੇਰ ਤੱਕ ਉਸ ਨੂੰ ਜਿਹੜਾ ਆ ਲੋਕਾਂ ਤੱਕ ਲੈ ਕੇ ਜਾਣਾ ਸੰਭਵ ਨਹੀਂ ਹੈ। ਸੋ ਮੇਨ ਜੋ ਅੱਜ ਦਾ ਸਾਡਾ ਇਸ ਕੈਂਪ ਦਾ ਮੰਤਵ ਹੈ ਉਹ ਇਹੀ ਹੈ ਕਿ ਲੋਕਾਂ ਨੂੰ ਜਿਹੜਾ ਹੈ ਵੱਧ ਤੋਂ ਵੱਧ ਆਯੁਰਵੇਦ ਦੇ ਪ੍ਰਤੀ ਜਾਗਰੂਕ ਕੀਤਾ ਜਾਵੇ।
ਧੰਨਵਾਦ।
Morning to all. मैं गुरदासपुर मेडिसिटी से डॉक्टर पूजा तलवार, कंसल्टेंट फिजियोथेरेपिस्ट। हम यहाँ पे कैंप ऑर्गेनाइज किया गया है, Ahmadiyya Muslim Youth and Women Wing की तरफ से बुलाया गया हमें यहाँ और हम लोगों को सर्व करने के लिए आए। मैं फिजियोथेरेपिस्ट, मैं लोगों को कुछ हड्डियों से रिलेटेड प्रॉब्लम्स, पॉस्चरल प्रॉब्लम्स और लाइफस्टाइल मैनेजमेंट, जिससे कि उनको हड्डियों की तकलीफ़ों का सामना ना करना पड़े और एक अच्छा लाइफस्टाइल जीने के लिए कुछ गाइडेंस देने के लिए यहाँ पर आए हैं। Thank you.
जो यहाँ कैंप में नहीं आए लोग, आपको टीवी के माध्यम से देख रहे हैं, उनको क्या टिप्स देना चाहेंगे?
हम लोग बेसिकली आजकल देख रहे हैं कि लोग बहुत ज़्यादा सर्वाइकल प्रॉब्लम्स, शाटिका प्रॉब्लम्स, घुटनों की दर्दें और फ्रोजन शोल्डर, इन सब के शिकार हैं। इन लोगों के लिए हम लोग ये बताना चाहेंगे कि कुछ सप्लीमेंट्स का यूज़ करो, कैल्शियम, विटामिन डी वगैरह का नर्व टॉनिक्स का अपने डाइट के अंदर लेकर आएँ और साथ में कुछ एक्सरसाइजेस के माध्यम से उनको ये बताना चाहेंगे कि ज़रूर करनी चाहिए, जो हमारी बॉडी को फिट रखती हैं और हमारे को डीजनरेशन प्रोसेस को स्लो डाउन करने में मदद करते हैं। एक्सरसाइजेस ज़रूर कंसंट्रेट करनी चाहिए।
ਮੈਂ ਢਪਈ ਤੋਂ ਆਇਆ ਹਾਂ। ਹਰ ਸਾਲ ਕੈਂਪ ਲੱਗਦਾ ਹੈ। ਮੈਂ ਗੋਡੇ ਦਰਦਾਂ ਦੀ ਦਵਾਈ ਲੱਗਦਾ ਹਾਂ। ਇਹਨਾਂ ਦਾ ਬਹੁਤ ਧੰਨਵਾਦ ਹੈ।
ਹੈਲੋ, ਮੈਂ ਮੁਸ਼ਤਾਕ ਮਸੀਹ, ਲੋਕਲ ਮੁਹੱਲਾ ITI Batala road Qadian. ਇਹ Ahmadiyya ਜਮਾਤ ਵੱਲੋਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਅੱਖਾਂ ਦਾ ਕੁਝ ਖਾਸ ਸਪੈਸ਼ਲਿਸਟ, ਆਈ ਸਪੈਸ਼ਲਿਸਟ ਕੈਂਪ ਲਗਾਇਆ ਜਾਂਦਾ। ਬਹੁਤ ਅੱਛਾ ਇਹਨਾਂ ਦਾ ਇੰਤਜ਼ਾਮ ਆ ਔਰ ਬਹੁਤ ਸਾਰੇ ਇਹੋ ਜਿਹੇ ਇਹਨਾਂ ਦੇ ਸਮਾਜਿਕ ਕੰਮ ਨੇ, ਜਿਨ੍ਹਾਂ ਦੀ ਵਜ੍ਹਾ ਨਾਲ ਬਹੁਤ ਲੋਕ ਇੱਥੇ ਆਉਂਦੇ ਨੇ। ਬੜੀ ਅੱਛੀ ਤਰ੍ਹਾਂ ਨਾਲ ਇਹਨਾਂ ਦਾ ਇੰਤਜ਼ਾਮ ਆ। ਲੇਡੀਜ਼ ਦਾ ਅਲੱਗ ਆ, ਜੈਂਟਸ ਦਾ ਅਲੱਗ ਆ। ਧੰਨਵਾਦ, ਸ਼ੁਕਰੀਆ।